ਸਤਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ। ਡੰਡੌਤ ਬੰਦਨੀ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਾਧ ਸੰਗਤ ਜੀ, ਚਿੱਤ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਗੱਜ ਕੇ ਬੋਲੀਏ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੋ ਆਪ ਜੀ ਦੇ ਨਾਲ, ਉਹ ਗੁਰੂ ਨਾਨਕ ਮਿਲਾਪ ਦੀ ਗੱਲ ਕਰਨ ਲੱਗੇ, ਨੂਰਾਨੀ ਮਿਲਾਪ ਦੀ ਗੱਲ ਕਰਨ ਲੱਗੇ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਜਿਸ ਨੇ ਮਿਲਾਪ ਕੀਤਾ, ਜਿਸ ਨੇ ਜੋ ਮੰਗਿਆ ਉਸ ਨੂੰ ਪ੍ਰਾਪਤ ਕਰ ਲਿਆ। ਭਾਈ ਭਗੀਰਥ ਦਾ ਮਿਲਾਪ ਜਦੋਂ ਸਤਿਗੁਰਾਂ ਦੇ ਨਾਲ ਹੋਇਆ ਤੇ ਭਾਈ ਭਗੀਰਥ ਜਿਹੜਾ ਨਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿਣ ਵੱਧ ਤੋਂ ਵੱਧ ਸਮਾਂ ਗੁਜ਼ਾਰਨਾ ਚਾਹੁੰਦਾ ਹੈ। ਹੁਣ ਉਹ ਸੱਚੇ ਪਾਤਸ਼ਾਹ ਦੀ ਸੰਗਤ ਵਿੱਚ ਰਹਿ ਕੇ ਗੁਜ਼ਾਰਦਾ ਸਮਾਂ ਵੱਧ ਤੋਂ ਵੱਧ, ਇੱਕ ਘੜੀ ਵਾਸਤੇ ਵੀ ਵਿਛੜਨਾ ਨਹੀਂ ਲੋਚਦਾ। ਐਸੀ ਪ੍ਰੀਤ ਸੱਚੇ ਪਾਤਸ਼ਾਹ ਦੇ ਨਾਲ ਪੈ ਗਈ, ਜਿਸ ਦਾ ਵੀ ਮਿਲਾਪ ਸਤਿਗੁਰਾਂ ਦੇ ਨਾਲ ਹੋਇਆ ਉਹ ਸਤਿਗੁਰ ਦਾ ਹੋ ਕੇ ਰਹਿ ਗਿਆ, ਉਹ ਸਤਿਗੁਰਾਂ ਦੇ ਚਰਨ ਛੱਡ ਕੇ ਨਹੀਂ ਜਾਣਾ ਚਾਹੁੰਦਾ। ਇੱਧਰ ਸੱਚੇ ਪਾਤਸ਼ਾਹ ਮੋਦੀ ਦੀ ਕਾਰ ਨਿਭਾ ਰਹੇ ਨੇ ਸੁਲਤਾਨਪੁਰ ਲੋਧੀ। ਭਾਈ ਭਗੀਰਥ ਮੋਦੀ ਖਾਨੇ ਵਿੱਚ ਹੀ ਪਹੁੰਚ ਜਾਂਦਾ ਹੈ। ਸੱਚੇ ਪਾਤਸ਼ਾਹ ਝੋਲੀਆਂ ਭਰ ਭਰ ਵੰਡਦੇ ਨੇ, ਤੇਰਾਂ ਤੇਰਾਂ ਆ ਕੇ ਤੋਲੀ ਜਾਂਦੇ ਨੇ, ਤੇਰਾਂ ਤੇਰਾਂ ਦੀ ਗਿਣਤੀ ਜਿੱਥੇ ਰੁਕ ਜਾਂਦੀ ਤੋਲਦੇ ਤੋਲਦੇ ਤੇਰਾਂ ਤੋਂ ਅੱਗੇ ਨਾ ਵੱਧ ਤੇ ਤੇਰਾਂ ਤੇਰਾਂ ਲੈ ਜਾ, ਇਹ ਹੁਣ ਤੇਰਾ ਹੀ ਆ ਲੈ ਜਾ। ਅਸਲ ਵਿੱਚ ਉਹ ਗਿਣਤੀਆਂ ਮਿਣਤੀਆਂ ਤੋਂ ਬਾਹਰ ਸਨ। ਗੁਰੂ ਨਾਨਕ ਸਾਹਿਬ ਇਤਨੇ ਵੱਡੇ ਤੇ ਉੱਚੇ ਸਨ ਕਿ ਕਿਸੇ ਮਾਪਦੰਡ ਵਿੱਚ ਨਹੀਂ ਆ ਸਕਦੇ ਸਨ। ਸੰਸਾਰ ਮਾਪਦੰਡ ਤੋਲਿਆ ਮਿਣਿਆ ਗਿਣਿਆ ਜਾ ਸਕਦਾ ਹੈ, ਪਰ ਪਰਮੇਸ਼ਰ ਆਪ ਅਤੁੱਲ ਹੈ। ਅਤੁੱਲ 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 ਨਹੀਂ ਤੁਲੀਐ, ਅਤੁੱਲ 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 ਨਹੀਂ ਤੁਲੀਐ, ਭਗਤ ਵਛਲ ਕਿਰਪਾਏ।
ਸਾਨੂੰ ਗਿਣਤੀਆਂ ਮਿਣਤੀਆਂ ਕੱਢਣ ਵਾਸਤੇ ਸੱਚੇ ਪਾਤਸ਼ਾਹ ਆਏ ਹਨ। ਸਾਨੂੰ ਇਹ ਗਿਣਤੀਆਂ ਮਿਣਤੀਆਂ ਦੀ ਅੱਗ ਵਿੱਚੋਂ ਕੱਢਣ ਵਾਸਤੇ ਪਾਤਸ਼ਾਹ ਆਏ ਨੇ। ਤੇ ਪਾਤਸ਼ਾਹ ਜਦੋਂ ਮੋਦੀ ਖਾਨੇ ਦੇ ਵਿੱਚ ਸੌਦਾ ਦੇ ਰਹੇ ਨੇ ਤੇ ਤੇਰਾਂ ਤੇ ਗਿਣਤੀ, ਜਦੋਂ ਤੇਰਾਂ ਤੇ ਗਿਣਤੀ ਆ ਗਈ ਤੇ ਤੇਰਾਂ ਤੇ ਆ ਕੇ ਗਿਣਤੀ ਰੱਖੋ ਕਿ ਤੇਰਾ ਤੇਰਾ ਬਣ ਜਾਂਦੀ, ਤੇਰਾਂ ਤੋਂ ਤੇਰਾ ਬਣ ਜਾਂਦੀ, ਤੇਰਾ ਬਣ ਜਾਂਦੀ ਵੀ ਇਹ ਹੁਣ ਤੇਰਾ ਹੈ, ਲੈ ਜਾ। ਲੋੜਵੰਦ ਆਉਂਦੇ ਬਿਨਾਂ ਕਿਸੇ ਹਿਸਾਬ ਕਿਤਾਬ ਤੋਂ ਝੋਲੀਆਂ ਭਰ ਭਰ ਕੇ ਲੈ ਜਾਂਦੇ, ਮੋਦੀ ਖਾਨੇ ਦੀਆਂ ਲੋੜੀਂਦੀਆਂ ਵਸਤਾਂ ਵੀ ਲੈ ਕੇ ਜਾਂਦੇ, ਨਾਲ ਸੱਚੇ ਪਾਤਸ਼ਾਹ ਦੀ ਅਮਰ ਦ੍ਰਿਸ਼ਟੀ ਨਾਲ ਸਰਸ਼ਾਰ ਹੋ ਕੇ ਜਾਂਦੇ। ਭਾਈ ਭਗੀਰਥ ਇਸ ਅਗੰਮੀ ਕਾਰ ਨੂੰ ਦੇਖਦੇ ਰਹਿੰਦੇ। ਭਾਈ ਭਗੀਰਥ ਜੀ ਦੇ ਮਨ ਵਿੱਚ ਹੋਰ ਸ਼ਰਧਾ ਵਧਦੀ ਗਈ ਸਤਿਗੁਰਾਂ ਦੇ ਪ੍ਰਤੀ, ਹੋਰ ਸ਼ਰਧਾ ਵਧਦੀ ਗਈ। ਭਾਈ ਭਗੀਰਥ ਉੱਥੇ ਸਤਿਗੁਰਾਂ ਦੇ ਚਰਨਾਂ ਵਿੱਚ ਰਹਿੰਦਾ ਹੈ, ਸੇਵਾ ਕਰਦਾ ਹੈ, ਸਤਿਗੁਰਾਂ ਤੋਂ ਵਿਛੜਨਾ ਨਹੀਂ ਚਾਹੁੰਦਾ। ਤੇ ਸਾਧ ਸੰਗਤ ਜੀ, ਇਹ ਕਹਿੰਦਾ ਹੈ, ਜਿਸ ਤਰ੍ਹਾਂ ਗੁਰਬਾਣੀ ਦੀਆਂ ਪੰਕਤੀਆਂ ਹਨ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੈ ਗੋਲੇ। ਸੱਚੇ ਪਾਤਸ਼ਾਹ ਹੁਣ ਤੇਰੇ ਘਰ ਦਾ ਗੋਲਾ, ਮੁੱਲ ਖਰੀਦੀ ਲਾਲਾ ਗੋਲਾ ਨਾਉ ਮੇਰਾ ਸੁਭਾਗਾ। ਮੈਂ ਤੇ ਹੁਣ ਤੇਰੇ ਘਰ ਦਾ ਹੀ ਹਾਂ, ਮੈਂ ਤੇਰਾ ਗੋਲਾ ਹਾਂ, ਮੈਂ ਕਿਤੇ ਨਹੀਂ ਜਾ ਸਕਦਾ, ਮੈਂ ਤੇਰੇ ਚਰਨਾਂ ਵਿੱਚ ਰਹਿਣਾ ਚਾਹੁੰਦਾ ਹਾਂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਣਹਾਰ, ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਭਾਈ ਭਗੀਰਥ ਜੀ ਇਸ ਜਗ੍ਹਾ ਤੇ ਰਹਿੰਦੇ ਹਨ। ਇੱਕ ਗਰੀਬ ਵਿਅਕਤੀ, ਇੱਕ ਲੋੜਵੰਦ ਆਇਆ। ਉਸ ਨੇ ਸੁਣਿਆ ਸੀ, ਉਹ ਇਹ ਪੜ੍ਹਦਾ ਸੀ ਕਿ ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਣਹਾਰ, ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਉਸ ਨੇ ਕਿਹਾ ਕਿ ਇਹ ਜਿਹੜਾ ਦਾਤਾ ਹੈ ਸਾਰਿਆਂ ਨੂੰ ਦਿੰਦਾ ਹੈ, ਕਿਉਂ ਨਾ ਮੈਂ ਇਸ ਦੇ ਕੋਲੋਂ ਜਾ ਕੇ ਮੰਗਾਂ। ਇਸ ਲੋੜਵੰਦ ਦੀ ਲੜਕੀ ਦੀ ਸ਼ਾਦੀ ਸੀ। ਉਸ ਨੇ ਸੱਚੇ ਪਾਤਸ਼ਾਹ ਦੀ ਮਹਿਮਾ ਸੁਣੀ ਹੈ। ਆਣ ਕੇ ਕਹਿੰਦਾ ਕਿ ਮੈਂ ਸੁਣਿਆ ਕਿ ਉੱਚਾ ਦਰ ਬਾਬੇ ਨਾਨਕ ਦਾ, ਸੱਚੇ ਪਾਤਸ਼ਾਹ ਮੈਂ ਸੋਭਾ ਸੁਣ ਕੇ ਆਇਆ।
ਆਪ ਸਭਨਾਂ ਦੀਆਂ ਝੋਲੀਆਂ ਭਰਦੇ ਹੋ। ਆਪ ਜੀ ਦੇ ਦਰ ਤੋਂ ਕੋਈ ਨਿਰਾਸ਼ ਨਹੀਂ ਮੁੜਿਆ। ਜੋ ਜੀ ਆਵੈ ਸੋ ਰਾਜੀ ਜਾਵੈ। ਸੱਚੇ ਪਾਤਸ਼ਾਹ ਆਪ ਜੀ ਦੇ ਦਰ ਤੇ ਰੋਂਦੇ ਆਉਂਦੇ ਨੇ, ਪਰ ਹੱਸਦੇ ਜਾਂਦੇ ਨੇ। ਹੁਣ ਮੈਂ ਵੀ ਆਇਆ ਹਾਂ, ਮੈਂ ਗਰੀਬ ਹਾਂ, ਮੇਰੀ ਲੜਕੀ ਨੌਜਵਾਨ ਹੈ, ਉਸ ਦੀ ਸ਼ਾਦੀ ਰੱਖੀ ਹੈ, ਪਰ ਸੱਚੇ ਪਾਤਸ਼ਾਹ, ਹੇ ਕਿਰਪਾਲੂ ਤੇ ਦਿਆਲੂ ਦਾਤਾ, ਮੇਰੇ ਘਰ ਵਿੱਚ ਕੋਈ ਚੀਜ਼ ਨਹੀਂ। ਵਿਆਹ ਵਾਸਤੇ ਹਰ ਵਸਤੂ ਦੀ ਜ਼ਰੂਰਤ ਹੈ, ਵਿਆਹ ਵਾਸਤੇ ਹਰ ਚੀਜ਼ ਦੀ ਲੋੜ ਹੈ। ਪਾਤਸ਼ਾਹ ਤੇਰੇ ਦਰ ਤੇ ਆਇਆ ਹਾਂ, ਕਿਰਪਾ ਕਰੋ ਸਾਰੀਆਂ ਲੋੜੀਂਦੀਆਂ ਵਸਤੂਆਂ ਦਾ ਇੰਤਜ਼ਾਮ ਕਰੋ, ਇੰਤਜ਼ਾਮ ਕਰ ਦਿਓ। ਕਿਉਂਕਿ ਕਹਿੰਦਾ ਹੈ, ਦਾਦਾ ਦਾਤਾ ਏਕ ਹੈ, ਤੂੰ ਸਭ ਕੋ ਦੇਵਣਹਾਰ, ਤੂੰ ਸਾਰਿਆਂ ਨੂੰ ਦੇਣ ਵਾਲਾ ਹੈ। ਦਿੰਦਾ ਤੋਟ ਨਾ ਆਵਈ ਅਗਨਤ ਭਰੇ ਭੰਡਾਰ, ਤੂੰ ਦੇਂਦਾ ਹੈ ਤੋਟ ਨਹੀਂ ਆਉਂਦੀ। ਸੋ ਪਾਤਸ਼ਾਹ, ਮੇਰੀ ਲੜਕੀ ਦੀ ਸ਼ਾਦੀ ਹੈ, ਸ਼ਾਦੀ ਵਾਸਤੇ ਮੈਨੂੰ ਜੋ ਵਸਤਾਂ ਚਾਹੀਦੀਆਂ, ਜੋ ਰਸਤਾਂ ਚਾਹੀਦੀਆਂ, ਕਿਰਪਾ ਕਰਕੇ ਮੈਨੂੰ ਦੇ ਦਿਓ, ਤਾਂ ਜੋ ਮੈਂ ਆਪਣੀ ਲੜਕੀ ਦੀ ਸ਼ਾਦੀ ਕਰਕੇ ਉਸ ਦੀ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਸਕਾਂ। ਕਿਉਂਕਿ ਹਰ ਪਿਤਾ ਦੀ ਜ਼ਿੰਮੇਵਾਰੀ ਹੁੰਦੀ ਹੈ ਆਪਣੀ ਲੜਕੀ ਦੀ ਸ਼ਾਦੀ ਕਰੇ। ਮਹਾਰਾਜ, ਮੇਰੀ ਵੀ ਜ਼ਿੰਮੇਵਾਰੀ ਹੈ, ਪਰ ਮੈਂ ਗਰੀਬ ਹਾਂ, ਮੇਰੇ ਕੋਲ ਕੁਛ ਨਹੀਂ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਮਹਾਰਾਜ ਨੇ ਉਸ ਲੋੜਵੰਦ ਦੀ ਬੇਨਤੀ ਸਵੀਕਾਰ ਕੀਤੀ, ਬਚਨ ਕੀਤਾ ਕਿ ਪ੍ਰੇਮੀਆਂ ਫਿਕਰ ਨਾ ਕਰ, ਸਭ ਇੰਤਜ਼ਾਮ ਹੋ ਜਾਵੇਗਾ। ਅਸਲ ਵਿੱਚ ਸਾਧ ਸੰਗਤ ਜੀ, ਇਹ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਵਾਸਤੇ ਪੂਰਨੇ ਪਾ ਰਹੇ ਕਿ ਤੁਸੀਂ ਵੀ ਪਿਆਰਿਓ ਇਹਨਾਂ ਪੂਰਨਿਆਂ ਤੇ ਚੱਲਿਓ, ਜੋ ਮੈਂ ਕਰਦਾ ਹਾਂ ਤੁਸੀਂ ਵੀ ਕਰਿਓ, ਇਹਨਾਂ ਪੂਰਨਿਆਂ ਤੇ ਚੱਲ ਕੇ ਲੋੜਵੰਦ ਗਰੀਬ ਦੀ ਮਦਦ ਕਰਿਓ। ਸਤਿਗੁਰਾਂ ਨੇ ਉਚਾਰਨ ਕੀਤਾ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ, ਕਹੁ ਨਾਨਕ ਬਾਹਾਂ ਲੁਡਾਈਐ। ਇਹ ਸੰਧਾਤਨੀ ਜਾਚ ਸਾਨੂੰ ਸਿਖਾ ਰਹੇ ਨੇ। ਤੇ ਸਾਰੀ ਜੋ ਸਮੱਗਰੀ, ਜੋ ਰਸ ਸਮਾਨ ਚਾਹੀਦਾ ਸੀ, ਉਸ ਪ੍ਰੇਮੀ ਨੇ ਲਿਖਾ ਦਿੱਤਾ। ਸੱਚੇ ਪਾਤਸ਼ਾਹ ਨੇ ਆਪਣੇ ਦਸਤੇ ਮੁਬਾਰਕ ਦੇ ਨਾਲ, ਆਪਣੇ ਕਰ ਕਮਲਾਂ ਦੇ ਨਾਲ ਇੱਕ ਕਾਗਜ਼ ਤੇ ਲਿਖ ਲਿਆ।
ਤੇ ਭਰੋਸਾ ਦਿੱਤਾ ਕਿ ਪ੍ਰੇਮੀਆਂ, ਇਹ ਸਾਰਾ ਸਮਾਨ ਤੈਨੂੰ ਜਲਦੀ ਹੀ ਪਹੁੰਚ ਜਾਵੇਗਾ, ਤੈਨੂੰ ਜਲਦੀ ਹੀ ਮਿਲ ਜਾਵੇਗਾ। ਉਸ ਵੇਲੇ ਭਾਈ ਭਗੀਰਥ ਜੀ ਨੂੰ ਬੁਲਾਇਆ ਤੇ ਕੋਲੋਂ ਮਾਇਆ ਦੇ ਕੇ ਫਰਮਾਨ ਕੀਤਾ ਕਿ ਭਾਈ ਜੀ, ਜਾਓ ਲਾਹੌਰ, ਐਸ ਗਰੀਬ ਦੀ ਲੜਕੀ ਦੀ ਸ਼ਾਦੀ ਹੈ, ਆ ਜਿਹੜਾ ਸਾਰਾ ਸਾਜੋ ਸਮਾਨ ਇਸ ਲਿਸਟ ਤੇ ਲਿਖਿਆ ਹੈ ਲੈ ਕੇ ਆਉਣਾ। ਪਰ ਭਾਈ ਭਗੀਰਥ ਜੀ, ਇੱਕ ਗੱਲ ਚੇਤੇ ਰੱਖਣਾ ਕਿ ਇੱਕ ਰਾਤ ਤੋਂ ਵੱਧ ਲਾਹੌਰ ਨਹੀਂ ਰਹਿਣਾ। ਭਾਈ ਭਗੀਰਥ ਜੀ ਨੇ ਅਸ਼ੀਰਵਾਦ ਲਿਆ, ਪਾਤਸ਼ਾਹ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ, ਅਸ਼ੀਰਵਾਦ ਲੈ ਕੇ ਭਾਈ ਭਗੀਰਥ ਲਾਹੌਰ ਵੱਲ ਨੂੰ ਚੱਲ ਪਏ। ਚਲਦੇ ਚਲਦੇ ਭਾਈ ਲਾਹੌਰ ਬਾਜ਼ਾਰ ਵਿੱਚ ਪਹੁੰਚ ਕੇ ਕਿਸੇ ਇੱਕ ਚੰਗੇ ਸੁਰਹੱਦ ਦੁਕਾਨ ਦੇ ਦੀ ਭਾਲ ਕਰਨ ਲੱਗੇ, ਇੱਕ ਸੁਰਹੱਦ ਵਪਾਰੀ ਦੀ ਭਾਲ ਕਰਨ ਲੱਗੇ ਕਿ ਜਿੱਥੋਂ ਇਹ ਸਮਾਨ ਲੈ ਸਕਣ। ਭਾਲ ਕਰਦੇ ਕਰਦੇ ਭਾਈ ਭਗੀਰਥ ਪਹੁੰਚ ਗਏ ਭਾਈ ਮਨਸੁਖ ਦੀ ਦੁਕਾਨ ਤੇ। ਸਤ ਕਰਤਾਰ ਦੀ ਆਵਾਜ਼ ਦਿੱਤੀ ਤੇ ਨਾਲ ਲਿਸਟ ਫੜਾਈ ਕਿ ਆਹ ਵਿਆਹ ਦੇ ਸਾਜੋ ਸਮਾਨ ਦੀ ਜ਼ਰੂਰਤ ਹੈ, ਆਹ ਵਿਆਹ ਦਾ ਸਾਜੋ ਸਮਾਨ ਚਾਹੀਦਾ ਹੈ, ਜੋ ਚੀਜ਼ ਤੁਹਾਡੇ ਕੋਲ ਹੈ ਦੇ ਦਿਓ, ਬਾਕੀ ਬਾਹਰੋਂ ਮੰਗਵਾ ਦਿਓ। ਭਾਈ ਮਨਸੁਖ ਨੇ ਲਿਸਟ ਪੜ੍ਹ ਕੇ ਕਿਹਾ ਕਿ ਬਾਕੀ ਤਾਂ ਸਭ ਕੁਝ ਹੁਣੇ ਮਿਲ ਜਾਵੇਗਾ, ਪਰ ਜੋ ਚੂੜਾ ਹੈ ਨਾ, ਉਸ ਨੂੰ ਬਣਨ ਵਿੱਚ ਦੋ ਦਿਨ ਲੱਗ ਸਕਦੇ ਹਨ। ਭਾਈ ਭਗੀਰਥ ਕਹਿੰਦੇ, ਠੀਕ ਹੈ, ਪਰ ਮੈਨੂੰ ਤਾਂ ਮੇਰੇ ਮਾਲਕ ਦਾ ਇੱਕ ਰਾਤ ਤੋਂ ਵੱਧ ਠਹਿਰਨ ਦਾ ਹੁਕਮ ਨਹੀਂ ਹੈ। ਮੈਨੂੰ ਤਾਂ ਮੇਰੇ ਪਾਤਸ਼ਾਹ ਨੇ ਹੁਕਮ ਕੀਤਾ ਕਿ ਲਾਹੌਰ ਸ਼ਹਿਰ ਵਿੱਚ ਇੱਕ ਰਾਤ ਤੋਂ ਵੱਧ ਨਹੀਂ ਠਹਿਰਨਾ। ਸੋ ਭਾਈ ਜੀ, ਮੈਂ ਇੱਕ ਵਾਰ ਇੱਕ ਰਾਤ ਤੋਂ ਵੱਧ ਨਹੀਂ ਠਹਿਰ ਸਕਦਾ, ਤੁਸੀਂ ਕਿਰਪਾ ਕਰ ਦਿਓ। ਤੇ ਭਾਈ ਮਨਸੁਖ ਕਹਿਣ ਲੱਗੇ ਕਿ ਇਹ ਚੂੜੇ ਨੂੰ ਤੇ ਦੋ ਦਿਨ ਲੱਗ ਜਾਣਗੇ। ਤੇ ਭਾਈ ਭਗੀਰਥ ਜੀ ਕਹਿਣ ਲੱਗੇ ਕਿ ਭਾਈ ਜੀ, ਜੇ ਮੈਂ ਹੁਕਮ ਅਦੂਲੀ ਕੀਤੀ ਨਾ, ਮੈਂ ਪਾਤਸ਼ਾਹ ਦੇ ਹੁਕਮ ਨੂੰ ਅਦੂਲਿਆ, ਜੇ ਮੈਂ ਦੋ ਰਾਤਾਂ ਰਹਿ ਗਿਆ, ਇੱਕ ਰਾਤ ਤੋਂ ਵੱਧ ਰਹਿ ਗਿਆ, ਤੇ ਮੇਰੀ ਦੀਨ ਵੀ ਵਿਗੜ ਜਾਏਗੀ ਤੇ ਦੁਨੀਆ ਦੋਵੇਂ ਹੀ ਵਿਗੜ ਜਾਣਗੀਆਂ। ਦੀਨ ਵੀ ਵਿਗੜ ਜਾਏਗੀ, ਦੁਨੀਆ ਵੀ ਵਿਗੜ ਜਾਏਗੀ, ਮੇਰਾ ਦੀਨ ਤੇ ਦੁਨੀਆ ਦੋਵੇਂ ਵਿਗੜ ਜਾਣਗੀਆਂ। ਇਤਨਾ ਸੁਣ ਕੇ ਭਾਈ ਮਨਸੁਖ ਨੇ ਆਪਣਾ ਸਾਰਾ ਧਿਆਨ ਭਾਈ ਭਗੀਰਥ ਜੀ ਵੱਲ ਕੀਤਾ ਤੇ ਨਾਲ ਹੀ ਹੈਰਾਨ ਹੋ ਕੇ ਪ੍ਰਸ਼ਨ ਕਰ ਦਿੱਤਾ, ਇਹੋ ਜਿਹੇ ਕੌਣ ਹਨ ਤੇਰੇ ਮਾਲਕ ਜਿਨ੍ਹਾਂ ਦੀ ਹੁਕਮ ਅਦੂਲੀ ਨਾਲ ਦੀਨ ਤੇ ਦੁਨੀਆ ਦੋਨੇ ਵਿਗੜ ਜਾਣਗੇ? ਕੋਈ ਦੁਨਿਆਵੀ ਪਠਾਨ ਜਾਂ ਤਖਤ ਦਾ ਮਾਲਕ, ਕੋਈ ਰਾਜਾ ਮਹਾਰਾਜਾ ਤੇ ਮੈਂ ਸੁਣਿਆ ਨਹੀਂ ਐਸਾ ਕਿ ਜਿਸ ਦੇ ਹੁਕਮ ਦੇ ਨਾਲ ਦੀਨ ਤੇ ਦੁਨੀਆ ਵਿਗੜ ਜਾਂਦੀ ਹੋਵੇ।
ਉਹ ਭਾਈ ਮਨਸੁਖ ਜੀ ਨੂੰ ਭਾਈ ਭਗੀਰਥ ਜੀ ਕਹਿਣ ਲੱਗੇ, ਉਹ ਕਿ ਨਹੀਂ ਭਾਈ ਜੀ, ਉਹ ਦੀਨ ਦੁਨੀਆ ਨੂੰ ਵਿਗਾੜਨ ਵਾਲਾ ਪਾਤਸ਼ਾਹ ਜਿਹੜਾ ਹੈ, ਉਹ ਤਖਤਾਂ ਤੇ ਤਾਜਾਂ ਦੇ ਮਾਲਕ ਹਨ, ਉਹ ਸਭ ਤੋਂ ਵੱਡੇ ਹਨ। ਹੋ ਬਹੁਤ ਵੱਡੀ ਬਾਤ ਸੁਣ ਕੇ ਭਾਈ ਮਨਸੁਖ ਬੜਾ ਹੈਰਾਨ ਹੋਇਆ ਤੇ ਕਹਿੰਦਾ ਹੈ, ਕਲਯੁਗ ਵਿੱਚ ਐਸਾ ਕੌਣ ਹੈ ਜੋ ਸਭ ਤੋਂ ਵੱਡਾ ਹੈ? ਦੇਖ ਪਿਆਰਿਆ, ਇਸ ਸਮੇਂ ਵਹਿਮ ਪਖੰਡਾਂ ਦਾ ਜਾਲ ਵਿਛਿਆ ਹੋਇਆ ਹੈ, ਚਾਰੇ ਪਾਸੇ ਕੂੜ ਪ੍ਰਧਾਨ ਹੈ। ਮੇਰੀ ਨਿਗਾਹ ਵਿੱਚ ਐਸਾ ਕੋਈ ਨਹੀਂ ਜੋ ਦੀਨ ਤੇ ਦੁਨੀਆ ਦਾ ਮਾਲਕ ਹੋਵੇ। ਭਾਈ ਭਗੀਰਥ ਨੇ ਸੁਣਦੇ ਸਾਰ ਫਰਮਾਇਆ, ਦੇਖ ਪਿਆਰਿਆ, ਹੁਣ ਤੱਕ ਇਸ ਤੋਂ ਪਹਿਲਾਂ ਮੈਨੂੰ ਵੀ ਨਹੀਂ ਸੀ ਮਿਲਿਆ ਕੋਈ ਪੂਰਾ, ਪਰ ਹੁਣ ਮੈਨੂੰ ਵੀ ਹੁਣ ਹੀ ਇਹ ਪੂਰਾ ਮਿਲਿਆ ਹੈ, ਜਿਸ ਦੇ ਚਰਨਾਂ ਦੇ ਵਿੱਚੋਂ ਵਿਛੜਨ ਨੂੰ ਜੀ ਨਹੀਂ ਕਰਦਾ। ਪਿਆਰਿਆ, ਇਹ ਪੂਰਾ ਇਹ ਐਸਾ ਹੈ ਕਿ ਜਿਹੜਾ ਦੀਨ ਤੇ ਦੁਨੀਆ ਦਾ ਮਾਲਕ ਹੈ, ਸਰਬੱਤ ਦਾ ਮਾਲਕ ਹੈ। ਐਸਾ ਨਹੀਂ ਕਿ ਕੋਈ ਪੂਰਾ ਹੈ ਹੀ ਨਹੀਂ। ਮੇਰਾ ਵੀ ਇਹ ਹਾਲ ਸੀ, ਮੈਂ ਵੀ ਇਹ ਕਹਿੰਦਾ ਸੀ ਕਿ ਕੋਈ ਪੂਰਾ ਨਹੀਂ ਹੈ, ਪਰ ਜਦੋਂ ਦੀਨ ਦੁਨੀਆ ਦਾ ਮਾਲਕ ਮਿਲ ਗਿਆ ਤੇ ਫਿਰ ਮੈਨੂੰ ਵੀ ਪਤਾ ਲੱਗ ਗਿਆ ਕਿ ਅਜਿਹਾ ਵੀ ਸੰਸਾਰ ਤੇ ਆਇਆ ਹੈ। ਭਾਈ ਮਨਸੁਖ ਕਹਿਣ ਲੱਗੇ, ਉਹ ਭਾਈ ਜੀ ਦੱਸੋ ਕੌਣ ਹੈ? ਭਾਈ ਭਗੀਰਥ ਨੂੰ ਭਾਈ ਮਨਸੁਖ ਜੀ ਕਹਿਣ ਲੱਗੇ ਕਿ ਭਾਈ ਦੱਸੋ ਅਜਿਹਾ ਕੌਣ ਹੈ? ਤੇ ਭਾਈ ਭਗੀਰਥ ਜੀ ਕਹਿਣ ਲੱਗੇ ਕਿ ਦੀਨ ਦੁਨੀਆ ਦਾ ਮਾਲਕ, ਤਖਤਾਂ ਤਾਜਾਂ ਦਾ ਮਾਲਕ, ਇਲਾਹੀ ਨੂਰ ਦਾਤਿਆਂ ਦਾ ਦਾਤਾ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਉਹ ਤੇਰੀਆਂ ਗੱਲਾਂ ਤੋਂ ਪਿਆਰਿਆ ਮੈਨੂੰ ਤਸੱਲੀ ਨਹੀਂ ਹੋਈ। ਭਾਈ ਮਨਸੁਖ ਜੀ ਨੇ ਕਿਹਾ, ਭਾਈ ਭਗੀਰਥ ਨੂੰ ਕਹਿੰਦੇ, ਪਿਆਰਿਆ ਤੇਰੀਆਂ ਗੱਲਾਂ ਤੋਂ ਮੈਨੂੰ ਤਸੱਲੀ ਨਹੀਂ ਹੋਈ। ਜਿੱਦਾਂ ਦੁੱਧ ਦਾ ਜਲਿਆ ਲੱਸੀ ਨੂੰ ਫੂਕਾ ਮਾਰ ਕੇ ਪੀਂਦਾ, ਹਰ ਇੱਕ ਨੂੰ ਸਰਧਾ ਸੌਖੀ ਥੋੜ੍ਹਾ ਆ ਜਾਂਦੀ ਹੈ। ਤੇ ਇਸੇ ਤਰ੍ਹਾਂ ਭਾਈ ਮਨਸੁਖ ਜੀ ਕਹਿਣ ਲੱਗੇ, ਮੈਨੂੰ ਸਰਧਾ ਨਹੀਂ ਆਉਂਦੀ, ਮੈਂ ਤਾਂ ਸਰਧਾ ਵਾਸਤੇ ਪਹਿਲੋਂ ਪਰਤਾਵਾ ਲਵਾਂਗਾ। ਹੁਣ ਭਾਈ ਭਗੀਰਥ ਜਾਣਦੇ ਹਨ ਕਿ ਸਤਿਗੁਰ ਪੂਰੇ ਹਨ, ਪਤਾ ਸੀ ਕਿ ਜੋ ਦਿਲ ਵਿੱਚ ਇਸਨੇ ਧਾਰਨੀ ਹੈ ਪੂਰੀ ਹੋ ਜਾਣੀ ਹੈ, ਭਰੋਸਾ ਸੀ ਸਤਿਗੁਰੂ ਨਾਨਕ ਦੇ। ਤੇ ਭਾਈ ਮਨਸੁਖ ਨੇ ਨਵੀਂ ਵਿਚਾਰ ਦਿੱਤੀ ਕਿ ਠੀਕ ਹੈ, ਮੇਰੇ ਕੋਲ ਇੱਕ ਚੂੜਾ ਪਿਆ ਹੈ, ਉਹ ਲੈ ਲੈਂਦੇ ਹਾਂ, ਸਾਰਾ ਸਮਾਨ ਲੈ ਲੈਂਦੇ ਹਾਂ, ਉਹ ਦੇ ਦੇਵਾਂਗਾ, ਪਰ ਮੇਰਾ ਦਿਲ ਕਰਦਾ ਕਿ ਮੈਂ ਖੁਦ ਜਾ ਕੇ ਭੇਟ ਕਰਾਂ। ਸੋ ਰਾਤ ਕੱਟਣ ਉਪਰੰਤ ਦੋਹਾਂ ਨੇ ਜਾਣ ਦਾ ਫੈਸਲਾ ਕਰ ਲਿਆ। ਰਾਤ ਦਾ ਭੋਜਨ ਆਦਿ ਕਰਕੇ ਭਾਈ ਭਗੀਰਥ ਵਾਹਿਗੁਰੂ ਦਾ ਸਿਮਰਨ ਕਰਦੇ ਆਰਾਮ ਕਰਦੇ ਹਨ ਤੇ ਦੇਖ ਕੇ ਭਾਈ ਮਨਸੁਖ ਜੀ ਹੋਰ ਹੈਰਾਨ ਹੋਏ ਕਿ ਇਹ ਤੇ ਕੇਸੀ ਇਸ਼ਨਾਨ ਕਰਕੇ ਵਾਹਿਗੁਰੂ ਸਿਮਰਨ ਵਿੱਚ ਲੀਨ ਹੋ ਗਿਆ। ਭਾਈ ਮਨਸੁਖ ਜੀ ਦੀ ਹੋਰ ਸ਼ਰਧਾ ਵਧੀ। ਭਾਈ ਮਨਸੁਖ ਦੇ ਮਨ ਵਿੱਚ ਹੋਰ ਭਾਵਨਾ ਵਧੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਹੀ ਕਰਨੇ ਹਨ। ਤੇ ਸੱਚੇ ਪਾਤਸ਼ਾਹ ਵੱਲ ਦੋਨਾਂ ਨੇ ਸਾਜੋ ਸਮਾਨ ਲੈ ਕੇ ਚਾਲੇ ਪਾਉਣ ਦੀ ਤਿਆਰੀ ਕੀਤੀ। ਹੁਣ ਭਾਈ ਮਨਸੁਖ ਦੀ ਨਿਰਾਨੀ ਮਿਲਣੀ ਕਿਵੇਂ ਸੁਗੰਧੀ ਸਾਨੂੰ ਵੀ ਸਰਸ਼ਾਰ ਕਰਦੀ ਹੈ। ਕਿਵੇਂ ਭਾਈ ਮਨਸੁਖ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਆਏ, ਕੀ ਗੱਲਬਾਤ ਹੋਈ ਤੇ ਮਨਸੁਖ ਜਿਹੜਾ ਉਹ ਫਿਰ ਗੁਰੂ ਨਾਨਕ ਦਾ ਹੀ ਹੋ ਗਿਆ। ਇਹ ਦੂਜੇ ਭਾਗ ਵਿੱਚ ਕੱਲ੍ਹ ਆਪ ਜੀ ਨੂੰ ਦੱਸਾਂਗੇ। ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਇੱਥੇ ਹੀ ਸਮਾਪਤੀ ਹੈ। ਸੋ ਪਿਆਰਿਓ, ਕੱਲ੍ਹ ਨੂੰ ਇਸ ਦਾ ਦੂਜਾ ਭਾਗ ਸੁਣਨ ਵਾਸਤੇ ਕਿ ਭਾਈ ਮਨਸੁਖ ਜੀ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੇ ਨਾਲ ਮਿਲ ਕੇ ਕੀ ਉਹਨਾਂ ਦੀ ਵਾਰਤਾਲਾਪ ਹੋਈ, ਭਾਈ ਮਨਸੁਖ ਜੀ ਤੇ ਭਾਈ ਭਗੀਰਥ ਜੀ ਕਿਸ ਤਰ੍ਹਾਂ ਜਾ ਕੇ ਗੁਰੂ ਨਾਨਕ ਦੇ ਚਰਨਾਂ ਵਿੱਚ ਪਹੁੰਚ ਕੇ ਬੇਨਤੀਆਂ ਕੀਤੀਆਂ, ਇਹ ਆਪਾਂ ਕੱਲ੍ਹ ਨੂੰ ਆਪ ਜੀ ਨਾਲ ਸਾਂਝਾ ਕਰਾਂਗੇ। ਹੁਣ ਦਿਓ ਇਜਾਜ਼ਤ ਦਿਓ, ਕਿਉਂਕਿ ਸਮਾਂ ਜ਼ਿਆਦਾ ਹੋ ਰਿਹਾ ਹੈ। ਸਾਧ ਸੰਗਤ ਦੇ ਵਿੱਚੋਂ ਕੁਛ ਕੁ ਮੈਂਬਰ ਇਹ ਸਲਾਹ ਦਿੰਦੇ ਨੇ ਕਿ ਸਾਖੀ ਥੋੜ੍ਹੀ ਜਿਹੀ ਛੋਟੀ ਰੱਖਿਆ ਕਰੋ। ਦੇਖੋ, ਜਿੱਥੇ ਦੋ ਪਾਰਟਾਂ ਦੇ ਵਿੱਚ ਹੋ ਸਕਦਾ, ਤਿੰਨਾਂ ਚੋਂ ਆਪਾਂ ਕਰਾਂਗੇ, ਪਰ ਜਿਹੜੀ ਕੋਈ ਇੱਕ ਭਾਗ ਵਿੱਚ ਹੀ ਗੱਲ ਕਰਨੀ ਪੈਂਦੀ ਹੈ ਉਹ ਥੋੜ੍ਹਾ ਜਿਹਾ ਲੰਮਾ ਹੋ ਜਾਂਦਾ ਹੈ। ਸੋ ਹੁਣ ਇਸ ਦਾ ਦੂਜਾ ਭਾਗ ਕੱਲ੍ਹ ਨੂੰ ਪੇਸ਼ ਕਰਾਂਗੇ। ਉਸ ਨੂੰ ਸੁਣਨ ਵਾਸਤੇ ਪਿਆਰਿਓ, ਦਾਸ ਦਾ ਚੈਨਲ ਗੁਰਸਾਖੀ ਸ਼ਬਦ ਵਿਚਾਰ ਸਬਸਕ੍ਰਾਈਬ ਕਰ ਲਵੋ ਜੀ। ਦਾਸ ਆਪ ਜੀ ਦਾ ਕੋਟਾਨ ਕੋਟ ਧੰਨਵਾਦੀ ਹੋਵੇਗਾ। ਆਓ ਭੁੱਲਾਂ ਚੁੱਕਾਂ ਦੀ ਦਿਓ ਮਾਫੀ, ਗੱਜ ਕੇ ਫਤਿਹ ਬੁਲਾਓ।